ਲੰਮੇ ਸਮੇਂ ਦੇ ਇੰਤਜ਼ਾਰ ਤੋਂ ਬਾਅਦ ਆਖਿਰ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ ਤੇ ਇਸ ਨੂੰ ਲੈ ਕੇ ਹੁਣ ਨਵਾਂ ਪੰਗਾ ਵੀ ਖੜਾ ਹੁੰਦਾ ਦਿਖਾਈ ਦੇ ਰਿਹਾ ਹੈ। ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ 15 ਅਕਤੂਬਰ ਨੂੰ ਹੋਣ ਜਾ ਰਹੀਆਂ ਨੇ ਤੇ ਨਤੀਜਾ ਵੀ ਉਸੇ ਦਿਨ ਹੀ ਆ ਜਾਵੇਗਾ। ਇਹਨਾਂ ਚੋਣਾਂ ਲਈ ਨਾਮਜ਼ਦਗੀ ਪੱਤਰ ਭਰਨ ਦਾ ਜਿਹੜਾ ਤਰੀਕ ਹੈ, ਉਹ 27 ਸਤੰਬਰ ਹੈ। 27 ਸਤੰਬਰ ਤੋਂ ਲੈ ਕੇ 4 ਨਵੰਬਰ ਤੱਕ ਨਾਮਜ਼ਦਗੀਆਂ ਦਾਖਲ ਕੀਤੀਆਂ ਜਾ ਸਕਦੀਆਂ ਨੇ ਤੇ ਇਸ ਨੂੰ ਲੈ ਕੇ ਹੁਣ ਦਾਅਵਾ ਇਹ ਕੀਤਾ ਜਾ ਰਿਹਾ ਹੈ ਕਿ ਲੋਕਾਂ ਨੂੰ ਅਜੇ ਤੱਕ ਵੋਟਰ ਲਿਸਟਾਂ ਹੀ ਨਹੀਂ ਮਿਲੀਆਂ ਨੇ, ਜਿਸ ਕਰਕੇ ਉਹ ਕਿਵੇਂ ਆਪਣਾ ਨਾਮਜ਼ਦਗੀ ਪੱਤਰ ਭਰ ਸਕਦੇ ਨੇ, ਕਿਵੇਂ ਉਹਨਾਂ ਨੂੰ ਪਤਾ ਲੱਗੇਗਾ ਕਿ ਰਾਖਵੇਂਕਰਨ ਦੇ ਵਿੱਚ ਸਾਡਾ ਪਿੰਡ ਐਸਸੀ ਹੈ ਜਾਂ ਫਿਰ ਜਨਰਲ ਹੈ। ਇਸ ਨੂੰ ਲੈ ਕੇ ਹੁਣ ਨਵਾਂ ਪੰਗਾ ਖੜਾ ਹੁੰਦਾ ਦਿਖਾਈ ਦੇ ਰਿਹਾ ਹੈ ਤੇ ਇਸ ਦੇ ਨਾਲ ਹੀ ਇਹਨਾਂ ਚੋਣਾਂ ਨੂੰ ਲੈ ਕੇ ਮੰਗ ਇਹ ਕੀਤੀ ਗਈ ਹੈ ਕਿ ਜਿਹੜੀਆਂ ਵਿਧਾਨ ਸਭਾ ਦੀਆਂ ਜਾਂ ਲੋਕ ਸਭਾ ਦੀਆਂ ਚੋਣਾਂ ਹੁੰਦੀਆਂ ਨੇ, ਉਹਨਾਂ ਦੇ ਵਿੱਚ VOTING ਦਾ ਟਾਈਮ 10 ਘੰਟੇ ਰੱਖਿਆ ਜਾਂਦਾ ਹੈ, ਪਰ ਇਹਨਾਂ ਸਰਪੰਚੀ ਚੋਣਾਂ ਦੇ ਵਿੱਚ ਜਿੱਥੇ ਸਭ ਤੋਂ ਵੱਧ ਲੋਕ ਵੋਟ ਪਾਉਣ ਲਈ ਆਉਂਦੇ ਨੇ, ਉੱਥੇ ਇਹਨਾਂ ਚੋਣਾਂ ਦਾ ਟਾਈਮ ਸਿਰਫ 8 ਘੰਟੇ ਹੀ ਰੱਖਿਆ ਗਿਆ। ਇਸ ਨੂੰ ਲੈ ਕੇ Akali Dal ਦੇ ਸਪੋਕਸਪਰਸਨ ਅਰਸ਼ਦੀਪ ਕਲੇਰ ਦੇ ਵੱਲੋਂ ਇੱਕ ਵੀਡੀਓ ਜਾਰੀ ਕਰਕੇ ਸਰਕਾਰ ਉੱਪਰ ਦੋਸ਼ ਵੀ ਲਗਾਏ ਗਏ ਨੇ ਅਤੇ ਇੱਕ ਵੱਡੀ ਮੰਗ ਵੀ ਰੱਖ ਦਿੱਤੀ ਹੈ। ਕੀ ਕਹਿਣਾ ਹੈ ਅਰਸ਼ਦੀਪ ਕਲੇਰ ਦਾ, ਤੁਸੀਂ ਖੁਦ ਹੀ ਸੁਣ ਲਵੋ।
ਲੰਬੇ ਇੰਤਜ਼ਾਰ ਤੋਂ ਬਾਅਦ ਆਖਿਰਕਾਰ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਬਿਗਲ ਵੱਜਿਆ। 15 ਅਕਤੂਬਰ ਨੂੰ ਪੰਜਾਬ ਦੀਆਂ ਸਮੁੱਚੀਆਂ ਪੰਚਾਇਤਾਂ ਦੀ ਚੋਣ ਦੇ ਲਈ ਵੋਟਾਂ ਪੈਣਗੀਆਂ। 27 ਸਤੰਬਰ ਤੋਂ ਨੋਮੀਨੇਸ਼ਨ ਸ਼ੁਰੂ ਹੈ। 4 ਅਕਤੂਬਰ ਨੋਮੀਨੇਸ਼ਨ ਦੀ ਆਖਰੀ ਤਰੀਕ ਹੈ। ਇੰਨਾ ਲੰਬਾ ਸਮਾਂ ਚੋਣਾਂ ਲਟਕਾਉਣ ਦੇ ਬਾਵਜੂਦ ਵੀ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਚੋਣਾਂ ਦੀ ਤਿਆਰੀਆਂ ਮੁਕੰਮਲ ਨਹੀਂ ਕਰ ਸਕੀ। ਪਰਸੋਂ ਤੋਂ ਨੋਮੀਨੇਸ਼ਨ ਸ਼ੁਰੂ ਹੈ ਤੇ ਅੱਜ ਤੱਕ ਵੋਟਰ ਲਿਸਟਾਂ ਦਾ ਕੋਈ ਅਤਾ ਪਤਾ ਨਹੀਂ। ਇੱਕ ਦੋ ਬੀਡੀਓ ਸਾਹਿਬਾਨਾਂ ਨਾਲ ਗੱਲ ਕਰਨ ਤੋਂ ਬਾਅਦ ਪਤਾ ਚੱਲਿਆ ਕਿ ਵੋਟਰ ਲਿਸਟਾਂ ਉਹਨਾਂ ਕੋਲ ਵੀ ਨਹੀਂ ਪਹੁੰਚੀ ਤੇ ਪਰਸੋਂ ਨੂੰ ਨੋਮੀਨੇਸ਼ਨ ਭਰਨੀ ਕਿੱਦਾਂ? ਇਸੇ ਤਰੀਕੇ ਰਿਜ਼ਰਵੇਸ਼ਨ ਨੂੰ ਲੈ ਕੇ ਲੋਕਾਂ ਦੇ ਵਿੱਚ ਬਹੁਤ ਵੱਡੇ ਸ਼ੰਕੇ ਨੇ। ਮੁੱਖ ਮੰਤਰੀ ਦੇ ਉੱਤੇ, ਸਰਕਾਰ ਦੇ ਉੱਤੇ ਬਹੁਤ ਵੱਡੇ ਇਲਜ਼ਾਮ ਨੇ, ਕਿਉਂਕਿ ਕਿਸੇ ਨੂੰ ਇਹੀ ਨਹੀਂ ਪਤਾ ਕਿ ਮੇਰਾ ਪਿੰਡ ਜਨਰਲ ਹੈ, ਐਸਸੀ ਰਿਜ਼ਰਵ ਹੈ, ਲੇਡੀ ਰਿਜ਼ਰਵ ਹੈ, ਤੇ ਪਰਸੋਂ ਨੂੰ ਨੋਮੀਨੇਸ਼ਨ ਭਰਨੀ ਕਿੱਦਾਂ? ਸਰਕਾਰ ਦਾ ਸਾਰਾ ਧਿਆਨ ਪੰਜਾਬ ਨੂੰ ਛੱਡ ਕੇ, ਇਹ ਜਿਹੜੇ ਲੋਕਤੰਤਰ ਦੀ ਨੀਂਹ ਹੈ ਪੰਚਾਇਤਾਂ ਨੂੰ ਛੱਡ ਕੇ, ਹਰਿਆਣੇ ਦੇ ਵਿੱਚ ਕੇਂਦਰਿਤ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਦਾ ਕਿ ਇਹ ਲੋਕਤੰਤਰ ਦੀ ਨੀਂਹ ਹੈ ਪੰਚਾਇਤ ਦੀਆਂ ਚੋਣਾਂ, ਸੁਹਿਰਦ ਤਰੀਕੇ ਦੇ ਨਾਲ ਪੰਜਾਬੀਆਂ ਦੀਆਂ ਚੋਣਾਂ ਕਰਾਓ, ਕਿਉਂਕਿ ਇਹ ਭਾਈਚਾਰਕ ਚੋਣਾਂ ਨੇ ਔਰ ਇਹ ਚੋਣਾਂ ਦੇ ਵਿੱਚ ਕਿਸੇ ਵੀ ਕਿਸਮ ਦੀ ਜਿਹੜੀ ਧਾਂਦਲੀ ਹੈ, ਉਹ ਪੰਜਾਬ ਦੇ ਜਿਹੜੇ ਸਾਡੇ ਸਮਾਜਿਕ ਰਿਸ਼ਤੇ ਨੇ ਉਹਨਾਂ ਨੂੰ ਵੀ ਖਰਾਬ ਕਰੂਗੀ ਤੇ ਸਰਕਾਰ ਨੂੰ ਇਹਦੇ ਖਮਿਆਜ਼ੇ ਭੁਗਤਣੇ ਪੈਣਗੇ। ਔਰ ਇੱਕ ਹੋਰ ਮੇਰੀ ਬੇਨਤੀ ਹੈ ਕਿ ਜਿਹੜੀਆਂ ਚੋਣਾਂ ਦਾ ਸਮਾਂ 8 ਘੰਟੇ ਰੱਖਿਆ ਗਿਆ, ਦੇਖੋ ਵਿਧਾਨ ਸਭਾ ਦੀਆਂ ਚੋਣਾਂ, ਲੋਕ ਸਭਾ ਦੀਆਂ ਚੋਣਾਂ, ਉਹਨਾਂ ਦੇ ਵਿੱਚ ਵੀ 10 ਘੰਟੇ ਨੇ ਔਰ ਉੱਥੇ ਜਿਹੜੀ VOTING percentage ਆ ਉਹ 60 ਤੋਂ 70% ਤੱਕ ਰਹਿੰਦੀ।
ਤੇ ਇਹ ਜਿਹੜੀ ਪੰਚਾਇਤਾਂ ਦੀਆਂ ਚੋਣਾਂ ਨੇ, ਉਹਦੇ 90-90% ਤੱਕ ਪੋਲਿੰਗ ਹੁੰਦੀ ਹੈ। ਸੋ ਕਿਰਪਾ ਕਰਕੇ ਇਹ ਜਿਹੜਾ ਸਮਾਂ ਹੈ, ਇਹ ਵੀ ਵਧਾਇਆ ਜਾਏ। ਸੋ ਸਰਕਾਰ ਇਹਦੇ ਕਨੀ ਧਿਆਨ ਦੇਵੇ ਔਰ ਜੋ ਵੀ ਲੋਕਾਂ ਦੇ ਸ਼ੰਕੇ ਨੇ, ਉਹਨਾਂ ਨੂੰ ਦੂਰ ਕਰਕੇ ਬਹੁਤ ਸੁਹਿਰਦ ਤਰੀਕੇ ਦੇ ਨਾਲ ਇਹ ਚੋਣਾਂ ਦਾ ਜਿਹੜਾ ਕੰਮ ਹੈ, ਉਹ ਨੇਪਰੇ ਚੜਾਇਆ ਜਾਵੇ।